ਮਾਮਲਾ ਜੀ, ਮੇਰੀ ਵਾਈਫ ਦੀ ਦੋ ਹਜ਼ਾਰ ਅਠਾਰਾਂ ਚ ਯੰਗ ਏਜ ਚ ਡਾਕਟਰ ਦੀ ਨੈਗਲੀਜੈਂਸ ਨਾਲ ਡੈਥ ਹੋ ਗਈ। ਬੋਰਡ ਦਾ ਰਿਕਾਰਡ ਹੈ ਜੀ, ਜਿਹਦੇ ਚ ਇਹਨੇ ਇਹ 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 ਹੈਗਾ ਜੀ ਕਾਗਜ਼, ਜਿਹਦੇ ਚ ਇਹਨੇ ਮੇਰੇ ਤਾਂ ਮੇਰੇ ਇਹਨੇ ਹਾਈ ਰਿਸਕ ਇਹਨੇ ਫਰਜ਼ੀ ਸਾਈਨ ਮੇਰੇ ਕੀਤੇ, ਜਿਹਦੀ ਬਾਅਦ ਚ ਪੁਲਿਸ ਨੇ ਇਨਕੁਆਇਰੀ ਕਰਕੇ ਐਫਐਸਐਲ ਨੇ ਸਾਬਤ ਕਰਤਾ ਕਿ ਸਾਈਨ ਫਰਜ਼ੀ ਹੈ। ਫਿਰ ਇਹਦੇ ਉੱਪਰ ਐਫ ਆਈ ਆਰ ਹੋਈ ਫੋਰਜਰੀ ਦੀ, ਜਿਹਦੀ ਅਰੈਸਟ ਪਈ ਹੈ। ਮੈਨੂੰ ਪਤਾ ਲੱਗਿਆ ਉਹਨੇ ਕੀਤੇ ਆ ਜੀ। ਮੇਰੇ ਆਪਣੀ ਨੈਗਲੀਜੈਂਸ ਨੂੰ ਛੁਪਾਉਣ ਵਾਸਤੇ ਉਹਨੇ ਇਹ ਇਹ ਡਾਕੂਮੈਂਟ ਫਰਜ਼ੀ ਤਿਆਰ ਕੀਤਾ ਤੇ ਫਰਜ਼ੀ ਕੀਤੇ ਜੀ ਮੇਰੇ ਨੇ ਇਹ ਇਹ ਵਾਲੇ। ਇਹ ਦੱਸਣ ਵਾਸਤੇ ਕਿ ਮੈਂ ਦੱਸਦਾ ਸੀ ਹਾਈ ਰਿਸਕ ਹੈ, ਜਦੋਂ ਕਿ ਸਾਨੂੰ ਉਹਨੇ ਕਿਹਾ ਸੀ ਕੋਈ ਰਿਸਕ ਨਹੀਂ। ਇਸ ਤੋਂ ਇਲਾਵਾ ਹੋਰ ਬੜੀ ਫੋਰਜਰੀਆਂ, ਅਟੈਂਡੈਂਸ ਟੈਂਪਰਿੰਗ, ਕੁਛ ਨਹੀਂ ਹੋਇਆ ਜੀ ਉੱਥੇ। ਬੰਦੇ ਮਾਰੀ ਜਾਂਦੇ, ਪਤਾ ਨਹੀਂ ਕਿੰਨੇ ਬੰਦੇ ਮਾਰਤੇ ਪਹਿਲਾਂ। ਪੰਜਾਬ ਮੈਡੀਕਲ ਕੌਂਸਲ ਨੇ ਕਹਿਤਾ ਕਿ ਇੱਕ ਮੇਰੇ ਵਾਈਫ ਦੀ, ਇੱਕ ਮਧੂ ਖੰਨਾ ਦੀ, ਇੱਕ ਹੋਰ ਪਈ ਹੋਈ ਜੀ। ਉਹਨਾਂ ਨੇ ਅਹ, ਉਹਨਾਂ ਦੇ ਕੇਸ ਚੱਲ ਰਿਹਾ ਹੁਣ, ਲੇਕਿਨ ਤੁਹਾਨੂੰ ਪਤਾ ਹੈ ਡਾਕਟਰ ਦੇ ਖਿਲਾਫ ਲੜਾਈ ਲੜਨੀ, ਮੈਨੂੰ ਹੀ ਸਾਢੇ ਪੰਜ ਸਾਲ ਹੋ ਗਏ ਹੈ। ਹਰ ਬੰਦਾ ਲੜਾਈ ਲੜਨੀ ਇੱਥੇ ਹਿੰਦੁਸਤਾਨ 'ਚ ਬਹੁਤ ਔਖੀ ਹੈ।
ਸਭ ਤੁਹਾਨੂੰ ਅੱਜ ਕੋਰਟ 'ਚ ਪੇਸ਼ ਕੀਤਾ ਗਿਆ, ਤੁਹਾਡੇ ਤੇ ਐਲੀਗੇਸ਼ਨ ਲੱਗ ਰਿਹਾ ਸੀ, ਕੀ ਕਹਿਣਾ ਚਾਹੁੰਦੇ ਜੀ?
ਸਾਰੇ ਸਾਰੇ ਐਲੀਗੇਸ਼ਨ ਬਿਲਕੁਲ ਮ- ਮਾਣਯੋਗ ਜੱਜ ਸਾਹਿਬ ਨੇ ਬਿਲਕੁਲ ਬੇਬੁਨਿਆਦ ਸਾਬਤ ਕਰਕੇ ਬੇਲ ਦੇ ਦਿੱਤੀ ਹੈ ਔਰ ਕਹਿ ਦਿੱਤਾ ਹੈ ਕਿ ਜੋ ਕੁਝ ਵੀ ਇਹ ਕਿਹਾ ਗਿਆ ਹੈ, ਇਹ ਬਿਲਕੁਲ ਔਰ ਬਿਲਕੁਲ ਗਲਤ ਹੈ। ਸਾਨੂੰ ਪੁਲਿਸ ਤੇ ਔਰ ਮਾ- ਮਾਣਯੋਗ ਅਦਾਲਤ ਤੇ ਪੂਰਾ ਭਰੋਸਾ ਸੀ। ਇਹਨਾਂ ਨੇ ਸਾਡੇ ਭਰੋਸੇ ਦਾ ਪੂਰਾ ਮਾਣ ਰੱਖਿਆ। Thank you very much.
ਵੈਸੇ ਆ ਦੇਖੋ ਆ। ਜੀ ਸਰ, ਕੀ ਸਾਰਾ ਮਾਮਲਾ ਜੀ ਇਹ?
ਇਹ ਮਾਮਲਾ ਜੀ, ਮੇਰੀ ਵਾਈਫ ਦੀ ਦੋ ਹਜ਼ਾਰ ਅਠਾਰਾਂ ਚ ਯੰਗ ਏਜ ਚ ਡਾਕਟਰ ਦੀ ਨੈਗਲੀਜੈਂਸ ਨਾਲ ਡੈਥ ਹੋ ਗਈ ਸੀ।
ਥੋੜਾ ਸਾਈਡ ਤੇ ਹੋ ਜਾਓਗੇ? ਨਹੀਂ ਨਹੀਂ, ਇੱਧਰ ਆ ਜਾਓ ਥੋੜਾ, ਕਿਉਂਕਿ ਵਿੱਚ ਹੈ ਇਹ।
ਇਹ ਮੈਡੀਕਲ ਬੋਰਡ ਦਾ ਰਿਕਾਰਡ ਹੈ ਜੀ, ਜਿਹਦੇ ਚ ਇਹਨੇ ਇਹ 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 ਹੈਗਾ ਜੀ ਕਾਗਜ਼, ਜਿਹਦੇ ਚ ਇਹਨੇ ਮੇਰੇ ਤਾਂ ਮੇਰੇ ਇਹਨੇ ਹਾਈ ਰਿਸਕ ਇਹਨੇ ਫਰਜ਼ੀ ਸਾਈਨ ਮੇਰੇ ਕੀਤੇ, ਜਿਹਦੀ ਬਾਅਦ ਚ ਪੁਲਿਸ ਨੇ ਇਨਕੁਆਇਰੀ ਕਰਕੇ ਐਫਐਸਐਲ ਨੇ ਸਾਬਤ ਕਰਤਾ ਕਿ ਸਾਈਨ ਫਰਜ਼ੀ ਹੈ। ਫਿਰ ਇਹਦੇ ਉੱਪਰ ਐਫ ਆਈ ਆਰ ਹੋਈ ਫੋਰਜਰੀ ਦੀ, ਜਿਹਦੀ ਅਰੈਸਟ ਪਈ ਹੈ। ਮੈਨੂੰ ਪਤਾ ਲੱਗਿਆ
ਮੋਬਾਈਲ ਪਿੱਛੇ ਕਰੋ।
ਇਹ ਸਾਈਨ ਫਰਜ਼ੀ ਉਹਨੇ ਕੀਤੇ ਆ ਜੀ। ਮੇਰੇ ਆਪਣੀ ਨੈਗਲੀਜੈਂਸ ਨੂੰ ਛੁਪਾਉਣ ਵਾਸਤੇ ਉਹਨੇ ਇਹ ਇਹ ਡਾਕੂਮੈਂਟ ਫਰਜ਼ੀ ਤਿਆਰ ਕੀਤਾ।
ਖੋਲ ਦੋ ਥੋੜੇ ਜਿਹੇ ਹੋਰ। ਕਿੰਨੀ ਜਗ੍ਹਾ ਸਾਈਨ ਕੀਤੇ ਇਹਨੇ?
ਇੱਕ ਫਰਜ਼ੀ ਕੀਤੇ ਜੀ ਮੇਰੇ ਨੇ ਇੱਕ ਇਹ ਇਹ ਵਾਲੇ। ਇਹ ਦੱਸਣ ਵਾਸਤੇ ਕਿ ਮੈਂ ਦੱਸਦਾ ਸੀ ਹਾਈ ਰਿਸਕ ਹੈ, ਜਦੋਂ ਕਿ ਸਾਨੂੰ ਉਹਨੇ ਕਿਹਾ ਸੀ ਕੋਈ ਰਿਸਕ ਨਹੀਂ। ਇਸ ਤੋਂ ਇਲਾਵਾ ਹੋਰ ਬੜੀ ਫੋਰਜਰੀਆਂ, ਅਟੈਂਡੈਂਸ ਟੈਂਪਰਿੰਗ, ਕੁਛ ਨਹੀਂ ਹੋਇਆ ਜੀ ਉੱਥੇ। ਬੰਦੇ ਮਾਰੀ ਜਾਂਦੇ, ਪਤਾ ਨਹੀਂ ਕਿੰਨੇ ਬੰਦੇ ਮਾਰਤੇ ਪਹਿਲਾਂ। ਪੰਜਾਬ ਮੈਡੀਕਲ ਕੌਂਸਲ ਨੇ ਕਹਿਤਾ ਕਿ ਇੱਕ ਮੇਰੇ ਵਾਈਫ ਦੀ, ਇੱਕ ਮਧੂ ਖੰਨਾ ਦੀ, ਇੱਕ ਹੋਰ ਪਈ ਹੋਈ ਜੀ। ਉਹਨਾਂ ਨੇ ਅਹ, ਉਹਨਾਂ ਦੇ ਕੇਸ ਚੱਲ ਰਿਹਾ ਹੁਣ, ਲੇਕਿਨ ਤੁਹਾਨੂੰ ਪਤਾ ਹੈ ਡਾਕਟਰ ਦੇ ਖਿਲਾਫ ਲੜਾਈ ਲੜਨੀ, ਮੈਨੂੰ ਹੀ ਸਾਢੇ ਪੰਜ ਸਾਲ ਹੋ ਗਏ ਹੈ। ਹਰ ਬੰਦਾ ਲੜਾਈ ਲੜਨੀ ਇੱਥੇ ਹਿੰਦੁਸਤਾਨ 'ਚ ਬਹੁਤ ਔਖੀ ਹੈ।
ਸਭ ਨੂੰ ਕੋਰਟ 'ਚ ਪੇਸ਼ ਕਰਾਇਆ ਸੀ, ਕੀ ਕਹਿਣਾ ਚਾਹੁੰਦੇ?
ਹਾਂਜੀ, ਪੇਸ਼ ਪੇਸ਼ ਕੀਤਾ ਸੀ ਜੀ ਤੇ ਫਿਲਹਾਲ ਤਾਂ ਜੁਡੀਸ਼ੀਅਲ ਛੱਡਣ ਚੱਲੇ ਇਹਨਾਂ ਨੂੰ ਤੇ ਅੱਗੇ ਜੋ ਇਹਨਾਂ ਦੇ।
ਤੇ ਕਿਹੜੇ ਕੇਸ ਦੇ ਵਿੱਚ ਲਿਆਂਦਾ ਗਿਆ ਸੀ ਜੀ?
ਇਹ ਕੇਸ ਪੁਰਾਣਾ ਕੇਸ ਸੀਗਾ, ਸੱਤਰ ਬਟਾ ਇੱਕੀ ਦਾ ਮੁਕੱਦਮਾ ਸੀ, ਚਾਰ ਸੌ ਸਤਾਹਠ ਅਠਾਹਠ ਇਕਹੱਤਰ ਦਾ।
ਹਾਂਜੀ।
ਉਹਦੇ ਵਿੱਚ ਇਹਨਾਂ ਨੂੰ ਅਰੈਸਟ ਕੀਤਾ ਹੈ ਰਾਤ ਤੇ ਅੱਜ ਪੇਸ਼ ਕੀਤਾ ਤੇ ਜੁਡੀਸ਼ੀਅਲ ਲੈ ਕੇ ਚੱਲੇ।
ਤੇ ਕੀ ਕਿਹਾ ਗਿਆ ਜੱਜ ਸਾਹਿਬ ਦੇ ਵੱਲੋਂ?
ਕੀ ਦੱਸ ਜੱਜ ਸਾਹਿਬ ਲੋਕ ਕੀ ਕਿਹਾ?
ਜੱਜ ਸਾਹਿਬ ਨੇ ਕੁਛ ਨਹੀਂ ਕੁਛ ਨਹੀਂ ਕਿਹਾ, ਉਹਨਾਂ ਦਲੀਲਾਂ ਸੁਣ ਲਈਆਂ ਦੋਹਾਂ ਵਕੀਲਾਂ ਦੀਆਂ, ਹੋਰ ਕੁਛ ਨਹੀਂ ਦੱਸਿਆ।
ਤੇ ਇਹਨਾਂ ਨੂੰ ਹੁਣ ਜ਼ਮਾਨਤ ਦੇ ਦਿੱਤੀ ਗਈ ਹੈ ਜੀ ਮੌਕੇ ਤੇ?
ਨਹੀਂ ਨਹੀਂ, ਹਜੇ ਨਹੀਂ ਜ਼ਮਾਨਤ ਦਿੱਤੀ, ਜੁਡੀਸ਼ੀਅਲ ਲੈ ਕੇ ਚੱਲੇ ਨੇ।
ਹਾਂਜੀ। ਅੱਛਾ ਜੀ।